ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਪਟਾਰਿਆ ਪਰਵਾ ਪਿੰਡੀ ਦੀ ਸਬਜ਼ੀ ਇਸ ਤਰੀਕੇ ਨਾਲ ਪਿੰਡੀ ਬਣਾ ਕੇ ਦੇਖੋ ਬਹੁਤ ਸਵਾਦਿਸ਼ਟ ਬਣਦੀ ਹੈ ਪਿੰਡੇ ਪਿੰਡੀਆਂ ਨੂੰ ਧੋ ਕੇ ਤੇ ਚੰਗੇ ਤਰੀਕੇ ਨਾਲ ਸੁਕਾ ਕੇ ਤੁਹਾਨੂੰ ਸਾਈਡ ਤੇ ਡੰਡੀਆਂ ਜਿਹੜੀਆਂ ਰਿਮੂਵ ਕਰ ਦੇਈਆਂ ਨੇ ਤੇ ਉਸ ਤੋਂ ਬਾਅਦ ਅਸੀਂ ਇਸ ਤਰੀਕੇ ਨਾਲ ਕੱਟ ਲਗਾ ਦੇਣੇ ਨੇ ਸਾਰੀਆਂ ਪਿੰਡੀਆਂ ਵਿੱਚ ਇਸ ਤਰੀਕੇ ਨਾਲ ਕੱਟ ਲਗਾ ਦੇਣੇ ਨੇ ਜੇ ਕੋਈ ਖਰਾਬ ਪਿੰਡੀ ਹੈ ਤਾਂ ਉਹਨੂੰ ਸਾਈਡ ਤੇ ਰੱਖ ਦਵਾਂਗੇ ਫਿਰ ਪਿੰਡੀਆਂ ਦੇ ਵਿੱਚ ਮਸਾਲਾ ਭਰਨ ਵਾਸਤੇ ਅਸੀਂ ਮਸਾਲਾ ਤਿਆਰ ਕਰ ਲਵਾਂਗੇ ਬਾਉਲ ਦੇ ਵਿੱਚ ਮੈਂ ਲਏ ਨੇ 2 ਛੋਟੇ ਚਮਚ ਹਲਦੀ ਪਾਊਡਰ 1.5 ਛੋਟਾ ਚਮਚ ਮੈਂ ਲਿਆ ਹੈ ਲਾਲ ਮਿਰਚ ਪਾਊਡਰ ਤੇ 1.5 ਚਮਚ ਮੈਂ ਲਿਆ ਹੈ ਨਮਕ ਤਾਂ ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਐਡ ਕਰ ਸਕਦੇ ਹੋ ਘੱਟ ਜਾਂ ਵੱਧ ਅੱਧਾ ਚਮਚ ਜਿਸੀ ਉਹ ਐਡ ਕਰਾਂਗੇ ਦੇਗੀ ਮਿਰਚ ਪਾਊਡਰ ਤੇ 1 ਚਮਚ ਮੈਂ ਐਡ ਕਰ ਰਹੀ ਹਾਂ ਅਮਚਰ ਪਾਊਡਰ ਚਮਚ ਵਿੱਚ ਮੈਂ ਐਡ ਕੀਤਾ ਹੈ ਕਾਲੇ ਮੇਚ ਪਾਊਡਰ ਇਹ ਸਾਡਾ ਹੋਮ ਮੇਡ ਗਰਮ ਮਸਾਲਾ ਹੈ ਤੇ ਅਸੀਂ ਇੱਕ ਚਮਚ ਜਿਹੜਾ ਹੈ ਗਰਮ ਮਸਾਲੇ ਦਾ ਐਡ ਕਰ ਦਵਾਂਗੇ ਇਹਨਾਂ ਮਸਾਲੇ ਨੂੰ ਆਪਾਂ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਹੈ ਤੁਸੀਂ ਚਾਹੋ ਤੇ ਪਿੰਡੀ ਦੇ ਵਿੱਚ ਸੁੱਕਾ ਮਸਾਲਾ ਵੀ ਭਰ ਸਕਦੇ ਹੋ ਪਰ ਇਹਦੇ ਵਿੱਚ ਮੈਂ ਥੋੜਾ ਜਿਹਾ ਤੇਲ ਪਾ ਕੇ ਥੋੜਾ ਜਿਹਾ ਗਿੱਲਾ ਕਰ ਲਵਾਂਗੀ ਜਿਵੇਂ ਪਿੰਡੀਆਂ ਦੇ ਵਿੱਚ ਸੁੱਕਾ ਮਸਾਲਾ ਭਰਦੇ ਆ ਤਾਂ ਪਿੰਡੀਆਂ ਦੇ ਵਿੱਚੋਂ ਬਾਹਰ ਆਣਾ ਸ਼ੁਰੂ ਹੋ ਜਾਂਦਾ ਹੈ ਤੇ ਇਸ ਲਈ ਮੈਂ ਥੋੜਾ ਜਿਹਾ ਤੇਲ ਪਾ ਰਹੀ ਆ ਤੇਲ ਪਾਉਣ ਤੋਂ ਬਾਅਦ ਇੱਕ ਵਾਰੀ ਮਸਾਲੇ ਨੂੰ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੀ ਤੁਸੀਂ ਚਾਹੋ ਦੇ ਚਮਚ ਦੇ ਨਾਲ ਵੀ ਕਰ ਸਕਦੇ ਹੋ ਪਰ ਮੈਂ ਹੱਥ ਉੱਤੇ ਹਲਕਾ ਜਿਹਾ ਤੇਲ ਲਗਾ ਕੇ ਤੇ ਫਿਰ ਇਸ ਨੂੰ ਮਿਕਸ ਕੀਤਾ ਹੈ ਇਸ ਨਾਲ ਜਿਹੜੀ ਹੱਥਾਂ ਤੇ ਮਿਰਚ ਨਹੀਂ ਲੱਗੇਗੀ ਇਸ ਤਰੀਕੇ ਨਾਲ ਜੇ ਮਸਾਲਾ ਤੁਸੀਂ ਤਿਆਰ ਕਰੋਗੇ ਪਿੰਡੀ ਦੇ ਵਿੱਚੋਂ ਕਦੀ ਵੀ ਬਾਹਰ ਨਹੀਂ ਆਊਗਾ ਤੇ ਜਿਹੜੀ ਮਸਾਲਾ ਪਿੰਡੀ ਆ ਨਾ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਹੁਣ ਤੁਸੀਂ ਦੇਖ ਸਕਦੇ ਹੋ ਮਸਾਲਾ ਜਿਹੜਾ ਨਾ ਬਹੁਤ ਹੀ ਵਧੀਆ ਤਿਆਰ ਹੋ ਚੁੱਕਾ ਹੈ ਤੇ ਹੁਣ ਜੋ ਪਿੰਡੀਆਂ ਸੀ ਕੱਟ ਕੇ ਰੱਖੀਆਂ ਹੋਈਆਂ ਸੀ ਤੇ ਉਹਦੀ ਵਿੱਚ ਮਸਾਲਾ ਜਿਹੜਾ ਥੋੜਾ ਥੋੜਾ ਫਿਲ ਕਰ ਦਵਾਂਗੇ ਤੇ ਕੜਾਈ ਦੇ ਵਿੱਚ ਗਰਮ ਹੋਣ ਲਈ ਤੇਲ ਰੱਖ ਦਵਾਂਗੇ ਇਸ ਤਰੀਕੇ ਨਾਲ ਜਿੰਨੀਆਂ ਵੀ ਪਿੰਡੀਆਂ ਦੇ ਵਿੱਚ ਮਸਾਲਾ ਅਸੀਂ ਫਿਲ ਕਰਕੇ ਰੱਖ ਲਵਾਂਗੇ ਤੇਲ ਹੁਣ ਬਹੁਤ ਹੀ ਵਧੀਆ ਗਰਮ ਹੋ ਚੁੱਕਾ ਹੈ ਤੇ ਇਹਦੇ ਵਿੱਚ ਅਸੀਂ ਪਿੰਡੀਆਂ ਐਡ ਕਰ ਦਵਾਂਗੇ ਤੇ ਪਿੰਡੀਆਂ ਐਡ ਕਰਨ ਤੋਂ ਬਾਅਦ ਜੋ ਵੀ ਮਸਾਲਾ ਬਚਿਆ ਅਸੀਂ ਉਹ ਉਹਦੇ ਉੱਪਰ ਪਾ ਦਵਾਂਗੇ ਪਿੰਡੀਆਂ ਨੂੰ ਤੇਲ ਦੇ ਵਿੱਚ ਹਲਕਾ ਜਿਹਾ ਫਰਾਈ ਕਰ ਲੈਣਾ ਹੈ ਜਿਵੇਂ ਅਸੀਂ ਇਸ ਨੂੰ ਤੇਲ ਦੇ ਵਿੱਚ ਮਿਕਸ ਨਹੀਂ ਕਰਾਂਗੇ ਤੇ ਇਹਦੇ ਵਿੱਚ ਹਲਕੀ ਜੀ ਟੱਕਣ ਦੇ ਨਾਲ ਸਟੀਮ ਬਣ ਜਾਏਗੀ ਤੇ ਇਹਦੇ ਨਾਲ ਪਿੰਡੀਆਂ ਜਿਹੜੀਆਂ ਲੇ ਛੱਡਾ ਸ਼ੁਰੂ ਕਰ ਦਿੰਦੀਆਂ ਨੇ ਤੇ ਤੇਲ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਅਸੀਂ 3-4 ਪਿਆਜ਼ ਜਿਹੜੇ ਆ ਲੰਬੇ ਲੰਬੇ ਸ্লাইਸ ਦੇ ਵਿੱਚ ਕੱਟ ਕੇ ਤੇ ਉੱਪਰ ਉਹ ਐਡ ਕਰ ਦਵਾਂਗੇ ਪਿਆਜ਼ ਐਡ ਕਰਨ ਤੋਂ ਬਾਅਦ ਜੋ ਮਸਾਲਾ ਬਚਿਆ ਸੀ ਉਹ ਮੈਂ ਐਡ ਕਰ ਦਿੱਤਾ ਇਸ ਦੇ ਉੱਪਰ ਤੇ ਟੱਕਣ ਲਗਾਤੀ ਐ ਸੇਮ ਗੈਸ ਕਰ ਦਵਾਂਗੇ ਤੇ ਇਸ ਨੂੰ ਆਰਾਮ ਨਾਲ ਸੌਫਟ ਹੋਣ ਤੱਕ ਪਕਾਵਾਂਗੇ ਵਿੱਚ ਵਿੱਚ ਹਿਲਾਉਂਦੇ ਜਰੂਰ ਰਵਾਂਗੇ ਕਿਤੇ ਉਹ ਕੱਚੀ ਕਿਤੇ ਉਹ ਪੱਕੀ ਨਾ ਭਿੰਡੀ ਰਹਿ ਜਾਵੇ ਇਸ ਲਈ ਆਪਾਂ ਵਿੱਚ ਵਿੱਚ ਹਿਲਾਉਂਦੇ ਰਵਾਂਗੇ ਇੱਕ ਦੋ ਵਾਰ ਤੇ ਫੇਰ ਦੁਬਾਰਾ ਅਸੀਂ ਟੱਕਣ ਦੇ ਕੇ ਇਸ ਨੂੰ ਸਹਿਮ ਗੈਸ ਤੇ ਪਕਾ ਲਵਾਂਗੇ ਤੇ ਪਿੰਡੀ ਸਾਡੀ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ ਤੁਸੀਂ ਦੇਖ ਸਕਦੇ ਹੋ ਤੇ ਪਿੰਡੀਆਂ ਨੇ ਜਿੰਨਾ ਵੀ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ ਇਸ ਪਿੰਡੀਆਂ ਨੂੰ ਤੁਸੀਂ ਪਰਾਂਠੇ ਜਾਂ ਰੋਟੀ ਦੇ ਨਾਲ ਸਰਵ ਕਰੋ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਨੇ ਤੁਸੀਂ ਮੈਨੂੰ ਇੱਕ ਕਮੈਂਟ ਕਰਕੇ ਦੱਸਣਾ ਹੈ ਕਿ ਜੇ ਫਰਾਈ ਸਬਜ਼ੀਆਂ ਦੇ ਵਿੱਚ ਥੋੜਾ ਬਹੁਤ ਤੇਲ ਬਚ ਵੀ ਜਾਵੇ ਤਾਂ ਉਹ ਦਾ ਤੁਸੀਂ ਕੀ ਇਸਤੇਮਾਲ ਕਰਦੇ ਹੋ ਜੇ ਰੈਸিপি ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਸੂਰ ਕਰ ਦਿਓ